ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਦੋਸਤੋ ਬਣਾ ਰਹੇ ਆ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ ਛੇ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਛੇ ਹੀ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਪ੍ਰੋਪਰ ਡਿਟੇਲ ਸਾਰੀ ਵੀਰ ਨੇ ਦੱਸੀ ਹੋਈ ਹੈ ਵੀਡੀਓ ਦੇ ਵਿੱਚ, ਫੁੱਲ ਵੀਡੀਓ 'ਚ। ਇਹਨਾਂ ਪਸ਼ੂਆਂ ਦੀ ਫੁੱਲ ਵੀਡੀਓ ਜਲਦ ਆਪਣੇ ਚੈਨਲ ਤੇ ਚਲਾ ਦਾਂਗੇ। ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਫੁੱਲ ਵੀਡੀਓ ਹੈ ਜਰੂਰ ਦੇਖਿਓ। ਵੀਡੀਓ ਦੇ ਵਿੱਚ ਦੋਸਤੋ ਇੱਕ ਨੀਲੀ ਰਾਵੀ ਦੀ ਮੱਝ ਜਿਹੜੀ ਆਪਣੇ ਇੱਥੇ ਵੀਰ ਦੇ ਫਾਰਮ ਤੇ ਆਈ ਹੈ, ਤੁਹਾਨੂੰ ਤੋਰ ਕੇ ਵਿਖਾ ਦਾਂਗੇ ਮੱਝ, ਉਹ ਤੇ ਡਿਟੇਲ ਵੀ ਥੋੜੀ ਜਿਹੀ ਆਪਾਂ ਵੀਰ ਵਰਿਆਮ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਫੁੱਲ ਵੀਡੀਓ ਦਾ ਦੋਸਤੋ ਜਰੂਰ ਵੇਟ ਕਰਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਲੈ ਆਂਦਾ ਫਿਰ ਨੀਲੀ ਰਾਵੀ ਦਾ ਪੀਸ ਇੱਕ ਹੋਰ?
ਹਾਂਜੀ ਹਾਂਜੀ, ਲੈਣ ਦਾ ਜੀ ਭਾਜੀ, ਆਸਲ ਭੂਰਿਓਂ ਲਿਆਂਦਾ।
ਠੀਕ ਹੈ ਜੀ। ਤੇ ਇਹ ਵੀਰ ਮੜੀ ਤੋਰ ਕੇ ਵਿਖਾ ਦਈਏ ਇਹਨੂੰ ਹੈ, ਨਾਲ ਨਾਲ ਆਪਾਂ ਡਿਟੇਲ ਦੱਸੀ ਜਾਈਏ ਕਿਉਂਕਿ ਸ਼ਾਰਟ ਹੈ ਵੀਡੀਓ ਤੇ ਫਿਰ।
ਹਾਂਜੀ, ਬਾਰਡਰ ਏਰੀਏ 'ਚ। ਲਓ ਜੀ, ਜ਼ਰੂਰ। ਲਓ ਜੀ। ਜੀ ਭਾਜੀ, ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ ਹੋਏ ਤੇ ਬਣੀ ਨੂੰ ਡੇਢ ਮਹੀਨਾ ਆਇਆ ਘਰ ਵਾਲਿਆਂ ਦੇ ਕਹਿਣ ਮੁਤਾਬਕ।
ਦੂਜਾ ਸੂਆ ਸੂਈ ਹੈ ਜੀ। ਡੇਢ ਮਹੀਨਾ ਦੋਸਤੋ ਟੀਕਾ ਲੱਗੇ ਨੂੰ ਹੋ ਗਿਆ ਜੀ ਤੇ ਸੂਈ ਨੂੰ ਕੋਈ ਸਾਢੇ ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਹੋ ਗਿਆ।
ਹਾਂਜੀ,
ਬੱਚਾ ਇਹਦੇ ਮਗਰ ਕੱਟੀ ਹੀ, ਕੱਟੀ ਨਹੀਂ ਦਿੱਤੀ ਇਹਨਾਂ ਘਰ ਵਾਲਿਆਂ ਨੇ।
ਤੇ ਹਾਂਜੀ, ਤੇ ਸੱਤ ਲੀਟਰ ਜੇ ਮੁੱਲ ਜਿਹੜਾ ਹਜੇ ਚੈੱਕ ਪਾਰਨਾ ਤੇ ਘਰ ਦੇ ਵਿੱਚ ਪਹੁੰਚ ਕਰਾਂਗੇ ਸੌ ਕਿਲੋ, ਪਚਵੰਜਾ ਹਜ਼ਾਰ ਦੀ ਦਵਾਂਗੇ ਉਧਰ, ਬਾਹਠ ਹਜ਼ਾਰ ਦੀ ਪਹੁੰਚ।
ਲਓ ਜੀ। ਹਾਂਜੀ, ਅੱਛਾ ਜੀ, ਠੀਕ, ਹਾਂਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।